ਅੱਜ ਦੇ ਰਿਸ਼ਤੇ ਇੱਕ ਕੁੜੀ ਸੁਨਿਆਰ ਪਰਿਵਾਰ ਤੋਂ, ਇੱਕ ਕੁੜੀ ਜੱਟ ਸਿੱਖ ਪਰਿਵਾਰ ਤੋਂ ਤੇ ਸਕੇ ਭੈਣ ਭਰਾਵਾਂ ਰਿਸ਼ਤੇ ਦੀ ਐਡ। 15 ਰਿਸ਼ਤੇ ਨੇ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਤੇ ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਹੈ, ਕੁੜੀ ਆਸਟ੍ਰੇਲੀਆ ਦੇ ਵਿੱਚ ਹੈ, ਕੀ ਕੰਮ ਹੈ, ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਡਾਟਾ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨੂੰ ਫੋਨ ਤੇ ਗੱਲ ਕਰ ਸਕਦੇ ਹੋ, ਲਾਲ ਪੱਟੀ 'ਚ ਨੰਬਰ ਹੈ। ਅਗਲਾ ਰਿਸ਼ਤਾ ਨਾਮ ਜੀਤ ਸਿੰਘ, ਸਕਰੀਨ ਰੋਕ ਲਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ। ਅਗਲਾ ਰਿਸ਼ਤਾ ਅੰਬਾਲਾ ਤੋਂ ਹੈ, ਜੀਤ ਸਿੰਘ, ਮੁੰਡਾ ਕੈਨੇਡਾ ਦੇ ਵਿੱਚ PR ਹੈ, 16 ਕਿੱਲੇ ਜ਼ਮੀਨ ਹੈ ਤੇ ਭਰਾ ਕੋਈ ਨਹੀਂ, ਸਾਰਾ ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਹੈ, ਧੂਰੀ ਏਰੀਏ ਤੋਂ, ਮੁੰਡਾ ਕੈਨੇਡਾ ਦੇ ਵਿੱਚ PR ਹੈ, ਕੁਆਲਿਟੀ ਇੰਸਪੈਕਟਰ ਆ, ਸਾਰਾ ਡਾਟਾ ਪੜ੍ਹ ਲਿਓ ਹੈ ਨਾ, ਕੱਦ ਕਾਠ, ਭੈਣ ਭਾਈ ਤੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ, ਡਾਟਾ ਪੜ੍ਹ ਕੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਨਾਮ ਕੁਮਾਰ, ਹਿੰਦੂ ਪਰਿਵਾਰ ਤੋਂ ਮੁੰਡਾ, ਸਾਰਾ ਡਾਟਾ ਪੜ੍ਹੋ, ਮੁੰਡਾ NRI ਹੈ, PR ਆ ਬਾਹਰਲੀ ਕੰਟਰੀ ਦੇ ਵਿੱਚ ਹੈ ਨਾ, ਡਾਟਾ ਪੜ੍ਹ ਕੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਟਰੱਕਿੰਗ ਦਾ ਕੰਮ ਹੈ, 2.5 ਕਿੱਲੇ ਜ਼ਮੀਨ ਦਾ, ਮੁੰਡਾ ਡਿਵੋਰਸਡ ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ, ਭਰਾ ਕੀ ਕਰਦਾ, ਸਭ ਲਿਖਿਆ ਹੋਇਆ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਹੈ, ਕੈਨੇਡਾ ਦਾ ਵਰਕ ਪਰਮਿਟ ਦਾ 10 ਸਾਲ ਦਾ USA ਦਾ ਵੀਜ਼ਾ ਵੀ ਹੈ, 2 ਕਿੱਲੇ ਜ਼ਮੀਨ ਪੰਜਾਬ 'ਚ, ਵਧੀਆ ਕੀਮਤ ਦਾ ਘਰ, ਵਧੀਆ ਪ੍ਰੋਪਰਟੀ ਹੈ, ਸਾਰਾ ਡਾਟਾ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਬਰਨਾਲਾ ਤੋਂ ਹੈ, ਕੈਨੇਡਾ ਦੇ ਵਿੱਚ PR ਆ ਮੁੰਡਾ, 10 ਕਿੱਲੇ ਜ਼ਮੀਨ ਹੈ ਤੇ ਭਰਾ ਵੀ ਕੈਨੇਡਾ ਦੇ ਵਿੱਚ PR ਹੈ, ਡਾਟਾ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਜੇ ਸਿੰਘ, ਜ਼ਿਲ੍ਹਾ ਬਰਨਾਲਾ ਤੋਂ, ਮੁੰਡਾ ਬਿਲੋਂਗ ਕਰਦਾ, ਆਪਣੀਆਂ ਦੋ ਦੁਕਾਨਾਂ ਨੇ ਮੇਨ ਰੋਡ 'ਤੇ, 1.5 ਸਾਲ ਕੈਨੇਡਾ ਰਹਿ ਕੇ ਆਇਆ, ਅੱਗੇ ਵਰਕ ਪਰਮਿਟ ਦਾ ਪਲਾਨ ਆ, ਸਾਰਾ ਡਾਟਾ ਸਮਝੋ ਪਹਿਲਾਂ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰੋ, 2 ਨੰਬਰ ਦਿੱਤੇ ਹੋਏ ਆ। ਅਗਲਾ ਰਿਸ਼ਤਾ ਸਾਈਪ੍ਰੈਸ ਤੋਂ ਹੈ ਜੀ, ਮੁੰਡਾ ਸਾਈਪ੍ਰੈਸ ਵਿੱਚ ਹੈ, 2.5 ਕਿੱਲੇ ਜ਼ਮੀਨ ਆ, ਵਧੀਆ ਕੰਮ ਹੈ, ਕੁੜੀ ਘਰੇਲੂ ਚਾਹੀਦੀ ਹੈ ਇਹਨਾਂ ਨੂੰ, ਸਾਰਾ ਡਾਟਾ ਪੜ੍ਹ ਕੇ, ਭਰਾ ਯੂਕੇ ਦੇ ਵਿੱਚ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਮੋਹਾਲੀ ਤੋਂ ਹੈ ਜੀ, ਇੰਡੀਆ ਦੇ ਵਿੱਚ ਮੁੰਡਾ ਬੈਂਕ ਜੋਬ ਹੈ, 4 ਸ਼ੋਰੂਮ ਹੈ ਗਲੈਕਸ ਫੈਕਟਰ ਮੋਹਾਲੀ ਦੇ ਵਿੱਚ, ਮਤਲਬ ਹੋਰ ਵੀ ਪ੍ਰੋਪਰਟੀ ਹੈ, ਸਾਰਾ ਡਾਟਾ ਪੜ੍ਹ ਕੇ ਸਮਝ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਆ, ਭੈਣ ਕੋਈ ਨਹੀਂ, ਭਰਾ ਕੈਨੇਡਾ ਦੇ ਵਿੱਚ ਹੈ, ਅਨਮੈਰਿਡ ਹੈ ਤੇ ਮੁੰਡਾ ਖੁਦ ਆਪਣਾ ਬਿਜ਼ਨਸ ਕਰਦਾ ਤੇ ਮੁੰਡਾ ਦੁਬਈ ਵੀ ਜਾ ਕੇ ਆਇਆ, ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ ਜੀ, ਮੁੰਡਾ ਦੁਬਈ ਦੇ ਵਿੱਚ ਹੈ, ਵਧੀਆ ਕੰਮ ਹੈ, ਡਾਟਾ ਪੜ੍ਹ ਕੇ ਸਮਝ ਕੇ ਚੰਗੀ ਤਰ੍ਹਾਂ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਕੈਨੇਡਾ ਦੇ ਵਿੱਚ ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ, ਮੁੰਡਾ ਬਿਲੋਂਗ ਕਰਦਾ, ਕੈਨੇਡਾ ਦੇ ਵਿੱਚ ਪ੍ਰਾਈਵੇਟ ਕੰਪਨੀ 'ਚ ਜੋਬ ਆ, 8 ਤੋਂ 9 ਹਜ਼ਾਰ ਡਾਲਰ ਮਹੀਨੇ ਦੀ ਇਨਕਮ ਆ, 7 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਆ, ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਜੱਟ ਸਿੱਖ ਪਰਿਵਾਰ ਤੋਂ, ਕੁੜੀ ਆਸਟ੍ਰੇਲੀਆ ਰੈਸਟੋਰੈਂਟ ਮੈਨੇਜਰ ਹੈ, ਮੁੰਡਾ ਆਸਟ੍ਰੇਲੀਆ PR ਚਾਹੀਦਾ। ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ, ਆਸਟ੍ਰੇਲੀਆ ਦੇ ਵਿੱਚ ਸਾਰੀ ਫੈਮਿਲੀ, 6 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਸਾਰਾ ਡਾਟਾ ਪੜ੍ਹ ਕੇ ਸਮਝ ਕੇ ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਤੇ ਇਹ ਰਿਸ਼ਤੇ ਦੀ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ, ਲਗਭਗ 4000 ਰਿਸ਼ਤਾ ਪਾਇਆ ਹੋਇਆ।